ਰਿਕਾਰਡ ਪ੍ਰੋਡਕਸ਼ਨ ਜੇ ਆਪਾਂ ਗੱਲ ਕਰਦੇ ਹਾਂ, ਆਪਾਂ ਜਾਣਦੇ ਹਾਂ ਕਿ ਪੰਜਾਬ ਦਾ cropping pattern wheat and paddy ਦਾ ਹੈਗਾ। ਵੀਟ ਐਂਡ ਪੈਡੀ the ਕ੍ਰੌਪਿੰਗ pattern ਮੈਂ ਦੇਖਦਾ ਤਾਂ ਪ੍ਰੋਡਕਟਿਵਿਟੀ ਤੁਹਾਡੀ ਜਿਹੜੀ ਹੈਗੀ ਹੈ, ਉਹ ਦੋਨੋਂ ਮਿਲਾ ਲਈਏ ਤਾਂ ਗਿਆਰਾਂ ਟਨ ਪਰ ਹੈਕਟੇਅਰ ਤੋਂ ਜ਼ਿਆਦਾ ਹੈ। ਗਿਆਰਾਂ ਟਨ ਪਰ ਹੈਕਟੇਅਰ ਜਿਹੜੀ ਪ੍ਰੋਡਕਟਿਵਿਟੀ ਹੈ, ਉਹ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਹੈਗੀ। ਅਗਰ ਤੁਸੀਂ ਦੁਨੀਆ ਦੇ ਪੰਜ ਦੇਸ਼ ਵੀ ਦੇਖ ਲਓ ਟੌਪ ਦੇ, ਉਹਨਾਂ ਵਿੱਚ ਪੰਜਾਬ ਜਿਹੜਾ ਹੈਗਾ ਉਹਦੇ ਵਿੱਚ ਫਿਗਰ ਕਰਦਾ ਹੈ ਕਿਤੇ ਪੰਜ ਜਿਹੜੇ ਮੁਲਕ ਹੈਗੇ ਆ, ਇੰਨੀ ਪ੍ਰੋਡਕਟਿਵਿਟੀ ਤੁਹਾਡੀ ਹੈਗੀ ਹੈ ਗਿਆਰਾਂ ਟਨ ਪਰ ਹੈਕਟੇਅਰ। ਔਰ ਗਿਆਰਾਂ ਟਨ ਪਰ ਹੈਕਟੇਅਰ ਪ੍ਰੋਡਕਟਿਵਿਟੀ ਹੈ ਤਾਂ ਇਹਦਾ ਮਤਲਬ ਹੈ ਕਿ ਕਿਸਾਨ ਬੜਾ ਖੁਸ਼ਹਾਲ ਹੋਣਾ ਚਾਹੀਦਾ ਹੈਗਾ, ਕਿਸਾਨ ਦੀ ਪ੍ਰੋਗਰੈਸ ਨਜ਼ਰ ਆਉਣੀ ਚਾਹੀਦੀ ਹੈਗੀ, ਇਕਨੋਮਿਕ ਵੀ ਆਪਾਂ ਗੱਲ ਕਰੀਏ। ਲੇਕਿਨ ਇੱਥੇ ਤਾਂ ਉਲਟਾ ਹੈ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕੁਝ ਜੋ ਅਸੀਂ ਸੋਚਦੇ ਆਏ, ਜੋ ਸਾਨੂੰ ਪੜ੍ਹਾਇਆ ਗਿਆ ਸੀਗਾ, ਇੱਕ ਵਾਰ ਤੁਹਾਨੂੰ ਯਾਦ ਹੋਏਗਾ ਜਦ ਅਸੀਂ ਬਚਪਨ ਚ ਹੁੰਦੇ ਸੀਗੇ, ਤੁਹਾਨੂੰ ਵੀ ਹੁਣ ਕਿਹਾ ਜਾਂਦਾ ਦਬ ਕੇ ਬਾਹ ਰੱਜ ਕੇ ਖਾ। ਮੇਰਾ ਮੰਨਣਾ ਕਿ that was a wrong wrong message. ਆਪਾਂ ਕਿਹਾ ਦਬ ਕੇ ਬਾਹ ਰੱਜ ਕੇ ਖਾ, ਇਹ ਤਾਂ ਹੋਇਆ ਹੀ ਨਹੀਂ। ਪੰਜਾਬ ਦੇ ਕਿਸਾਨਾਂ ਦਾ ਦਬ ਕੇ ਵਾਹਿਆ ਹੈਗਾ ਕਿ ਤੁਸੀਂ ਜਾਣਦੇ ਹੀ ਹੋ ਕਿ ਜਦ ਗਿਆਰਾਂ ਟਨ ਪਰ ਪ੍ਰਤੀ ਹੈਕਟੇਅਰ ਉਹਨਾਂ ਦੀ ਸਾਲ ਦੀ ਪ੍ਰੋਡਕਟਿਵਿਟੀ ਹੋ ਰਹੀ ਹੈ, ਫਿਰ ਕਿਉਂ ਉਹ ਮਰ ਰਹੇ ਹੈਗੇ ਆ? ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ। ਜਾਂ ਕ੍ਰਾਈਸਿਸ ਵਿੱਚ ਕਿਉਂ ਹੈਗੇ? ਜੋ ਚਲੇ ਗਏ ਉਹ ਤਾਂ ਚਲੇ ਗਏ, ਪਰ ਜੋ ਰਹਿ ਗਏ ਹੈਗੇ ਉਹ ਕਿਹੜੇ ਅ, ਅੱਛੇ ਸਿਚੁਏਸ਼ਨ 'ਚ ਹੈਗੇ? ਉਹ ਵੀ ਕ੍ਰਾਈਸਿਸ ਵਿੱਚ ਹੈਗੇ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਇੱਕ ਸਟੱਡੀ ਕਹਿੰਦੀ ਹੈ ਕਿ ਹਰ ਤੀਸਰਾ ਕਿਸਾਨ ਜਿਹੜਾ ਪੰਜਾਬ ਦਾ ਹੈ, ਉਹ ਬਿਲੋ ਪਾਵਰਟੀ ਲਾਈਨ ਹੈ। ਸੋ ਇਹ ਸਾਡੇ ਸਾਹਮਣੇ ਹੈ। ਇਹ ਇੰਨੀ ਪ੍ਰੋਡਕਟਿਵਿਟੀ ਹੋਣ ਦੇ ਬਾਵਜੂਦ ਵੀ ਅਗਰ ਹਰ ਤੀਸਰਾ ਕਿਸਾਨ ਪਾਵਰਟੀ ਲਾਈਨ ਤੋਂ ਥੱਲੇ ਹੈ, ਔਰ ਸਾਨੂੰ ਫਿਰ ਸਮਝ ਆ ਜਾਂਦਾ ਕਿ ਵੀ there is something or some mismatch ਜਿਹੜਾ ਸਾਡੇ ਸਾਹਮਣੇ ਐਗਜ਼ਿਸਟ ਕਰਦਾ, ਜੋ ਆਪਾਂ ਨਹੀਂ ਦੇਖ ਪਾਏ ਹੈਗੇ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਆਪਾਂ ਜਿਸ ਤਰ੍ਹਾਂ ਹੁਣ ਗੱਲ ਕਰ ਰਹੇ ਸੀਗੇ ਕਿ ਸੁਸਾਈਡ ਦਾ ਇੱਕ ਜਿਹੜਾ ਰੇਂਜ ਹੈ ਇੱਥੇ ਪੰਜਾਬ ਵਿੱਚ ਬਹੁਤ ਜ਼ਿਆਦਾ ਹੈਗੀ ਹੈ, ਤਾਂ ਤੁਸੀਂ ਸੋਚਦੇ ਹੋ ਕਿ ਅਮਰੀਕਾ ਦਾ ਕਿਸਾਨ ਬੜਾ ਖੁਸ਼ ਹੈ। ਅਮਰੀਕਾ ਦਾ ਕਿਸਾਨ ਜਿਹੜਾ ਹੈਗਾ ਉਹ, ਪਹਿਲੀ ਗੱਲ ਤਾਂ ਮੈਂ ਦੱਸ ਦੇਵਾਂ ਕਿ ਜਦ ਸਾਡੇ ਕਿਸਾਨ ਕਮ ਹੋ ਰਹੇ ਹੈਗੇ ਆ, ਉੱਥੇ ਵੀ ਕਿਸਾਨ ਖਤਮ ਹੋ ਗਏ ਹੈਗੇ ਆ ਤਕਰੀਬਨ, ਜੋ ਕਹਿੰਦੇ ਆਪਾਂ ਖਤਮ ਹੋਣ ਦੀ ਗੱਲ ਹੈ, ਕਿਉਂਕਿ ਇਕਨੋਮਿਕ ਸੋਚ ਇਹ ਕਹਿੰਦੀ ਹੈ, ਔਰ ਤੁਸੀਂ ਹਰ ਜਗ੍ਹਾ ਸੁਣਦੇ ਹੋ ਕਿ ਵਿੱਤ ਮੰਤਰੀ ਕਹਿਣਗੇ ਜਾਂ ਇੱਕ ਕਹਿਣਗੇ ਜਾਂ ਦੂਸਰੇ ਕਹਿਣਗੇ ਜਾਂ ਤੀਸਰੇ ਆਪਣੀ ਸਟੇਟ ਦੇ ਕਹਿਣਗੇ, ਉਹ ਇਹ ਸਾਰੇ ਕਹਿੰਦੇ ਕਿ ਐਗਰੀਕਲਚਰ is ਓਵਰਬਰਡਨਡ। ਜਦ ਤੱਕ ਅਸੀਂ ਲੋਕਾਂ ਨੂੰ ਕੱਢ ਕੇ ਪਿੰਡਾਂ ਚੋਂ ਸ਼ਹਿਰ ਵਿੱਚ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇਕਨੋਮਿਕ ਗਰੋਥ ਨਹੀਂ ਹੋਏਗੀ। ਇਹ ਇਕਨੋਮਿਕ ਡਿਜ਼ਾਈਨ ਹੈ। ਇਕਨੋਮਿਕ ਡਿਜ਼ਾਈਨ ਸਾਨੂੰ ਸਮਝਣਾ ਹੈਗਾ ਕਿ ਉਹ ਜਿਹੜਾ ਲੋਕਾਂ ਨੂੰ ਕੱਢਣ ਦਾ ਸਿਸਟਮ ਹੈਗਾ, ਔਰ ਉਹਨਾਂ ਦਾ ਇਹ ਕਹਿਣਾ ਕਿ ਜਿੰਨੇ ਲੋਕੀ ਨਿਕਲਣ ਜਾਣ ਨਿਕਲ ਜਾਣਗੇ ਖੇਤੀ ਚੋਂ ਤਾਂ ਤੁਹਾਡੀ ਇਨਕਮ ਵਧੇਗੀ, ਕਿਉਂਕਿ ਵੀ ਆਰ ਓਵਰਬਰਡਨ, ਇਹ ਉਹਨਾਂ ਦਾ ਸੋਚਣਾ ਹੈਗਾ। ਪਰ let us look at America. America ਵਿੱਚ ਜਦ Richard Nixon was the president, ਮੈਂ ਨਾਈਨਟੀਨ ਸੈਵਨਟੀਜ਼ ਦੀ ਗੱਲ ਕਰ ਰਿਹਾ ਹੈਗਾ, ਨਾਈਨਟੀਨ ਸੈਵਨਟੀਜ਼ ਵਿੱਚ ਉਹਨਾਂ ਦੀ ਤਕਰੀਬਨ ਪੰਦਰਾਂ ਪਰਸੈਂਟ ਪੋਪੂਲੇਸ਼ਨ ਖੇਤੀ ਵਿੱਚ ਸੀਗੀ, ਔਰ ਅੱਜ ਦੋ ਹਜ਼ਾਰ ਬਾਈ ਤੇਈ ਵਿੱਚ ਉਹਨਾਂ ਦੀ ਜਿਹੜੀ ਪੋਪੂਲੇਸ਼ਨ ਹੈ ਖੇਤੀ ਵਿੱਚ, ਉਹ ਘਟ ਕੇ ਇੱਕ ਪੁਆਇੰਟ ਪੰਜ ਪਰਸੈਂਟ ਰਹਿ ਗਈ ਹੈ। ਪੰਦਰਾਂ ਪਰਸੈਂਟ ਤੋਂ ਘਟ ਕੇ ਇੱਕ ਪੁਆਇੰਟ ਪੰਜ ਪਰਸੈਂਟ ਹੈਗੀ ਹੈ। ਲੇਕਿਨ ਕਿਆ ਉਹ ਇੱਕ ਪੁਆਇੰਟ ਪੰਜ ਪਰਸੈਂਟ ਜਦ ਆ ਗਈ ਹੈ ਤਾਂ ਕਿਆ ਉਹਨਾਂ ਦੀ ਇਨਕਮ ਵਧੀ ਹੈ? ਸਾਡਾ ਨੀਤੀ ਆਯੋਗ ਕਹਿੰਦਾ ਕਿ ਜਦ ਲੋਕੀ ਘੱਟ ਹੋ ਜਾਣਗੇ ਖੇਤੀ ਵਿੱਚ, ਉਹਨਾਂ ਦੀ ਇਨਕਮ ਵੱਧ ਜਾਏਗੀ, ਡਬਲ ਹੋ ਜਾਏਗੀ। ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰ- ਇੰਡੀਆ ਵਿੱਚ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਸ਼ਹਿ- ਪਿੰਡਾਂ ਤੋਂ ਸ਼ਹਿਰ ਵਿੱਚ, ਉਹ ਇੱਕ ਪੁਆਇੰਟ ਅੱਠ ਚਾਰ ਪਰਸੈਂਟ ਹੈ। ਜਦ ਇਹ ਦੋ ਪੁਆਇੰਟ ਚਾਰ ਪਰਸੈਂਟ ਹੋ ਜਾਏਗੀ ਤਾਂ ਉਹਨਾਂ ਨੇ ਕਿਹਾ ਇਨਕਮ ਸਾਡੀ ਬੱਲੇ ਬੱਲੇ, ਮਤਲਬ ਡਬਲ ਹੋ ਜਾਏਗੀ ਐਂਡ ਕੋਈ ਕ੍ਰਾਈਸਿਸ ਨਹੀਂ ਰਹੇਗਾ ਐਗਰੀਕਲਚਰ ਦਾ। ਪਰ ਅਮਰੀਕਾ ਵਿੱਚ ਤਾਂ ਪੰਦਰਾਂ ਪਰਸੈਂਟ ਤੋਂ ਘੱਟ ਕੇ ਪੋਪੂਲੇਸ਼ਨ ਇੱਕ ਪੁਆਇੰਟ ਚਾਰ ਪਰਸੈਂਟ ਆ ਗਈ ਹੈ, ਔਰ ਅੱਜ ਇਹ ਹਾਲਾਤ ਹੈ ਉਹਨਾਂ ਦੇ ਕਿ ਇੱਕ ਪੁਆਇੰਟ ਪੰਜ ਪਰਸੈਂਟ ਪੋਪੂਲੇਸ਼ਨ ਹੋਣ ਦੇ ਬਾਵਜੂਦ ਵੀ ਜਿਹੜਾ ਰੇਟ ਆਫ ਸੁਸਾਈਡ ਹੈਗਾ ਪਿੰਡਾਂ ਵਿੱਚ, ਉਹ ਸਾਢੇ ਤਿੰਨ ਗੁਣਾ ਜ਼ਿਆਦਾ ਹੈ compare to the national average.
ਕ੍ਰਾਈਸਿਸ ਮਤਲਬ ਹੈ ਕਿ ਸਿਰਫ ਹਿੰਦੁਸਤਾਨ 'ਚ ਨਹੀਂ ਹੈ, ਕ੍ਰਾਈਸਿਸ ਅਮਰੀਕਾ 'ਚ ਵੀ ਐਗਰੀਕਲਚਰ ਵਿੱਚ ਹੈ। ਇਹ ਕਿਆ ਕਾਰਨ ਹੈ ਕਿ ਦੀ ਦੀ ਮੋਸਟ ਇੰਪੋਰਟੈਂਟ ਇਕਨੋਮੀ ਜਿਹੜੀ ਦੁਨੀਆ ਦੀ ਹੈ, ਉਹ ਆਪਣੇ ਫਾਰਮਿੰਗ ਸਿਸਟਮ ਨੂੰ ਨਹੀਂ ਗ੍ਰੈਪਲ ਕਰ ਪਾ ਰਹੀ ਹੈ? ਅਗਰ ਇੰਨਾ ਤੁਹਾਡੇ ਸਾਹਮਣੇ ਜੋ ਮੈਂ ਦੱਸ ਰਿਹਾ ਕਿ ਸਾਢੇ ਤਿੰਨ ਗੁਣਾ ਉਹਨਾਂ ਦਾ ਸੁਸਾਈਡ ਰੇਟ ਜਿਹੜਾ ਪਿੰਡਾਂ ਦਾ ਹੈਗਾ, ਉਹ ਜ਼ਿਆਦਾ ਹੈ compare to the national average. So ਇਹ ਤੁਹਾਡੇ ਸਾਹਮਣੇ ਕਲੀਅਰ ਪਿਕਚਰ ਆ ਜਾਂਦੀ ਹੈ ਕਿ ਵੀ ਅਮਰੀਕਾ ਹੋਏ, ਯੂਰਪ ਹੋਏ, ਕੈਨੇਡਾ ਹੋਏ ਜਾਂ ਜੋ ਵੀ ਰਿਚ ਕੰਟਰੀਜ਼ ਹੈਗੀਆਂ, we will talk about them, ਕਿ ਵੀ ਕਿਸ ਤਰ੍ਹਾਂ ਸਾਰੀ ਕੰਟਰੀਆਂ ਵਿੱਚ ਐਗਰੀਕਲਚਰ ਨੂੰ ਕੋਸ਼ਿਸ਼ ਇਹੀ ਹੈ ਜੋ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਇਕਨੋਮਿਕ ਡਿਜ਼ਾਈਨ ਕਹਿੰਦਾ ਕਿ ਪਿੰਡਾਂ 'ਚ ਲੋਕਾਂ ਨੂੰ ਕੱਢ ਕੇ ਤੁਸੀਂ ਸ਼ਹਿਰ ਵਿੱਚ ਲੈ ਕੇ ਆਓ। ਉਹਦੇ ਵਾਸਤੇ ਤਰੀਕਾ ਬੈਸਟ ਹੈ, ਤੁਸੀਂ ਜ਼ੋਰ ਤਾਂ ਲਾ ਨਹੀਂ ਸਕਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ, you are in democracy, you Can't push them out. The best way to do it ਕਿ ਉਹਨਾਂ ਨੂੰ keep them improvised or impoverished, sorry, keep them impoverished by not giving them the rightful income. ਜਦ ਤੁਸੀਂ ਉਹਨਾਂ ਨੂੰ ਇਨਕਮ ਹੀ ਨਹੀਂ ਦਿਓਗੇ ਤਾਂ ਉਹ ਮਜਬੂਰਨ ਖੇਤੀ ਛੱਡ ਕੇ ਬਾਹਰ ਆਣਗੇ। ਔਰ ਇਹੀ ਅਮਰੀਕਾ ਵਿੱਚ ਹੋਇਆ, ਇਹੀ ਯੂਰਪ ਵਿੱਚ ਹੋਇਆ, ਇਹੀ ਹੁਣ ਹਿੰਦੁਸਤਾਨ 'ਚ ਹੋ ਰਿਹਾ।